ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾਉਣ ਲੱਗੇ ਆ, ਪਿੰਡ ਜੋੜ ਸਿੰਘ ਵਾਲੇ ਪਹੁੰਚੇ ਆ ਵੀਰ ਹਰਵੇਲ ਸਿੰਘ ਉਹਨਾਂ ਦੇ ਫਾਰਮ ਤੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਦੋਸਤੋ ਹਰੀਕੇ ਪੱਤਨ ਤੋਂ ਤਕਰੀਬਨ ਕੋਈ 10-12 ਕਿਲੋਮੀਟਰ ਦੀ ਦੂਰੀ ਤੇ ਆ। ਸੈਦੋਂ, ਬਰਵਾਲਾ, ਚੀਮਾ ਇਹ ਪਿੰਡ ਬਿਲਕੁਲ ਨਾਲ ਨਾਲ ਲੱਗਦੇ ਆ। ਵੱਡੇ ਸਭਰਾ ਪਿੰਡ ਦੀ ਦੂਰੀ ਵੀ ਥੋੜੀ ਆ ਪਿੰਡ ਜੋੜ ਸਿੰਘ ਵਾਲੇ ਤੋਂ। ਅੱਜ ਵੀਰ ਹਰਵੇਲ ਦੇ ਫਾਰਮ ਤੋਂ ਦੋਸਤੋ ਆਪਾਂ ਟੋਟਲ ਵੈਸੇ ਨਗ ਤੁਹਾਨੂੰ ਪੰਜ ਕੁ ਦਿਖਾਉਣੇ ਆ, ਜਿਨ੍ਹਾਂ ਦੇ ਵਿੱਚੋਂ ਤਿੰਨ ਮੱਝਾਂ ਤੁਸੀਂ ਦੇਖੋਗੇ। ਨਗ ਜਿੰਨੇ ਆ ਬਿਲਕੁਲ ਦੁਧਾਰੂ ਪਸ਼ੂ ਦਿਖਾਉਣੇ, ਸਾਰੇ ਸੂਏ ਸਵਾਏ ਆ। ਇੱਕ ਲਾਸਟ ਦੇ ਵਿੱਚ ਦੋਸਤੋ ਮਾਲੀ ਦਿਖਾ ਦਾਂਗੇ, ਨੀਲੀ ਰਾਵੀ ਦਾ ਮਾਲੀ ਆ, ਠੀਕ ਆ ਜੀ। ਸੋ ਅਲਬਖਸ਼ ਸਾਹਣ ਦਾ ਉਹ ਬੱਚਾ, ਠੀਕ ਆ ਜੀ। ਸੋ ਪੂਰੀ ਡਿਟੇਲ, ਪੂਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਤੁਹਾਨੂੰ ਜਾਣਕਾਰੀ ਮਿਲ ਜੂਗੀ। ਸੋ ਵੀਡੀਓ ਦੇ ਨਾਲ ਐਂਡ ਤੱਕ ਜੁੜੇ ਰਹੋ ਤਾਂ ਜੋ ਪੂਰੀ ਜਾਣਕਾਰੀ ਆ ਸੋ ਸਾਰੇ ਫਾਰਮਰ ਵੀਰਾਂ ਨੂੰ ਮਿਲ ਸਕੇ। ਸੋ ਪਸ਼ੂ ਚੰਗੇ ਹੁੰਦੇ ਆ ਦੋਸਤੋ। ਇੱਕ ਚੰਗੀ ਝੋਟੀ ਤੁਹਾਨੂੰ ਦਿਖਾਵਾਂਗੇ ਜਿਹੜੀ ਤਕਰੀਬਨ ਇਸ ਵਕਤ ਕੋਈ 14 ਕੁ ਲੀਟਰ ਤੇ ਚੱਲ ਰਹੀ ਆ, ਠੀਕ ਆ ਜੀ। ਤੇ ਪਸ਼ੂ ਵੈਸੇ ਤਿੰਨ ਜਿਹੜੇ ਆ, ਮੱਝਾਂ ਤਿੰਨੇ ਸੂਈਆਂ ਨੇ ਤੇ ਵੈੜ ਵੀ ਸੂਈ ਆ, ਠੀਕ ਆ ਜੀ। ਤੇ ਬਾਕੀ ਪੂਰੀ ਡਿਟੇਲ ਤੁਹਾਨੂੰ ਮਿਲੂਗੀ। ਆਓ ਕਰਦੇ ਆ ਗੱਲਬਾਤ ਵੀਰ ਹਰਵੇਲ ਸਿੰਘ। ਸਭ ਤੋਂ ਪਹਿਲਾਂ ਹਰਵੇਲ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਸੰਧੂ ਸਾਹਿਬ ਜੀ, ਸਤਿ ਸ਼੍ਰੀ ਅਕਾਲ। ਬਾਕੀ ਜਿੰਨੇ ਵੀ Rajsandhu Farming channel ਨੂੰ ਦੇਖ ਰਹੇ ਆ YouTube, Facebook, Instagram ਤੇ, ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਰਾਜ ਸਾਹਿਬ?
ਸਤਿ ਸ੍ਰੀ ਅਕਾਲ ਬਾਈ ਹਰਵੇਲ ਸਿੰਘ, ਹੋਰ ਠੀਕ ਠਾਕ ਵੀਰੇ?
ਵਧੀਆ ਵਧੀਆ, ਕਿਰਪਾ ਵਾਹਿਗੁਰੂ ਦੀ, ਮੇਰਾ ਵੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਹਰਵੇਲ ਵੀਰੇ, ਐਨੀਮਲ ਅੱਜ ਆਪਣੇ ਕੋਲ ਜਿਵੇਂ ਆਪਾਂ ਜ਼ਿਕਰ ਕੀਤਾ ਟੋਟਲ ਪੰਜ ਕੁ ਪਸ਼ੂ ਆ, ਜਿਨ੍ਹਾਂ ਚੋਂ ਚਾਰ ਮੱਝਾਂ ਤੇ ਤਿੰਨ ਮੱਝਾਂ ਤੇ ਇੱਕ ਵੈੜ ਆਪਣੇ ਕੋਲ ਆ।
ਬਿਲਕੁਲ ਸੰਧੂ ਬਿਲਕੁਲ ਜੀ, ਚਾਰੇ ਪਸ਼ੂ ਜਿਹੜੇ ਸੂਏ ਸਵਾਏ ਨੇ ਤੇ ਨਾਲ ਇੱਕ ਆਪਾਂ ਅਲਬਖਸ਼ ਦਾ ਝੋਟਾ ਜਿਹੜਾ ਲਾਸਟ ਤੇ ਉਹ ਵੀ ਐਡ ਕਰਾਂਗੇ।
ਹਾਂ, ਠੀਕ ਹੈ ਜੀ,
ਤੇ ਬਾਕੀ ਵੱਖੋ ਵੱਖ ਡਿਟੇਲ ਆਪਾਂ ਇਹਨਾਂ ਦੀ ਸਾਂਝੀ ਜਿਹੜੀ ਕਰ ਦਿੰਦੇ ਆ।
ਠੀਕ ਹੈ ਜੀ। ਲਓ ਦੋਸਤੋ, ਸ਼ੁਰੂਆਤ ਇਸ ਝੋਟੀ ਤੋਂ ਕਰਾਂਗੇ ਆਪਾਂ। ਇੱਕ ਝੋਟੀ ਸਟਾਰਟਿੰਗ ਤੋਂ ਤੁਸੀਂ ਦੇਖ ਰਹੇ ਜੀ, ਸੋਹਣੇ ਹਾਈਟ ਕੱਦ ਦੇ ਵਿੱਚ ਆ। ਬਾਕੀ ਹਵਾਨੇ ਲੇਵੇ ਦੀ ਵੀ ਸਾਫ ਸੁਥਰੀ ਦਿਖਾਈ ਦੇ ਰਹੀ ਆ ਤੇ ਬਿਲਕੁਲ ਸੱਜਰ ਤਾਜੀ ਸੂਈ ਆ, ਠੀਕ ਆ ਜੀ। ਚੰਗੇ ਦੁੱਧ ਤੇ ਚੱਲ ਰਹੀ ਆ। ਬਾਕੀ ਗੱਲਬਾਤ ਕਰਦੇ ਆ। ਹਰਵੇਲ, ਪਹਿਲੇ ਨੰਬਰ ਤੇ ਵੀਰੇ ਆਪਣੇ ਕੋਲ ਜਿਹੜੀ ਝੋਟੀ ਆ, ਇੱਕ ਤੇ ਦਾ ਸੂਆ ਤੇ ਸਮਾਂ ਦੱਸ ਦਈਏ ਅੱਜ ਕਿੰਨਾ ਕੁ ਹੋ ਗਿਆ ਸੂਈ ਨੂੰ।
ਬਿਲਕੁਲ। ਸੰਧੂ ਸਾਹਿਬ, ਸੂਆ ਦੂਜਾ ਇਹਦਾ, ਸੂਈ ਨੂੰ ਅੱਜ ਕਰੀਬ 8-9 ਦਿਨ ਹੋ ਗਏ ਆ।
ਅੱਛਾ ਜੀ, ਠੀਕ ਹੈ ਜੀ।
ਬਾਕੀ ਮਹਾਰਾਜ ਵੱਲੋਂ ਜਿਵੇਂ ਕਹਿੰਦੇ ਹੁੰਦੇ ਨਾ ਸਮੁੰਦਰ, ਇਹਦੀ ਕੋਈ ਆਪਾਂ ਗਹਿਰਾਈ ਨਹੀਂ ਨਾਪ ਸਕਦੇ।
ਹਾਂਜੀ ਹਾਂਜੀ,
ਤਾਂ ਚੰਗੇ ਦੁੱਧ ਤੇ ਜਿਹੜੀ ਇਹ ਚੱਲ ਰਹੀ ਹੈ ਇਸ ਟਾਈਮ ਕਰੀਬ 13 ਤੋਂ 14 ਲੀਟਰ ਤੇ ਜਿਹੜੀ ਇਹ ਚੱਲ ਰਹੀ ਹੈ 8 ਦਿਨਾਂ ਦੇ ਵਿੱਚ। ਤਾਂ ਉਮੀਦ ਕਰਦੇ ਹਾਂ ਕਿ 16, 17, ਹੋ ਸਕਦਾ 18 ਵੀ ਝੋਟੀ ਦੇ ਜੇ।
ਠੀਕ ਹੈ ਜੀ। ਇਸ ਵਕਤ ਬਾਕੀ 14 ਤੋਂ ਬਾਹਰ,
ਤੇ ਹਾਂ, 14 ਤੋਂ ਬਾਅਦ ਨਹੀਂ, 13 ਤੋਂ 14 ਦੇ ਇਨਕਲੂਡ ਜਿਹੜਾ ਹਨਾ, 13 14 ਆ ਦਿਨ 8 ਕੁ ਹੋ ਗਿਆ, ਮਗਰ ਇਹ ਕੱਟੀ ਆ।
13 14, 13 14 ਜੀ, ਠੀਕ ਹੈ। ਅੱਜ ਦਿਨ ਕਿੰਨੇ ਦੱਸੇ? ਠੀਕ ਹੈ ਜੀ। ਲਓ ਦੋਸਤੋ, 8 ਕੁ ਦਿਨ ਦਾ ਸਮਾਂ ਹੋ ਗਿਆ।
ਤੇ ਇੱਕ ਇਹਦੇ ਵਿੱਚ ਸੰਧੂ,
ਸੋ ਇੱਕ ਹਫ਼ਤੇ 1 ਵੀਕ ਦਾ ਸਮਾਂ ਮੰਨ ਕੇ ਕੋਈ ਵੀਰ ਸੌਦਾ ਕਰ ਲੇ। ਬਾਕੀ ਇੱਕ ਵਾਰ ਤੁਹਾਨੂੰ ਆਪਾਂ ਥਣ ਵਿਖਾ ਰਹੇ ਹਾਂ, ਠੀਕ ਹੈ ਜੀ। ਬਿਲਕੁਲ ਚੌਂ ਗੁੱਠਾਂ ਦੇ ਇੱਕੋ ਜਿਹਾ ਥਣ, ਸਪੇਸ ਵੰਡ ਚੰਗੀ ਆਪਸੀ ਥਣਾਂ ਦੀ। ਸੋ 13-14 ਲੀਟਰ ਇਸ ਵਕਤ ਜਿਹੜਾ ਦੁੱਧ ਚਵਾ ਰਹੀ ਹੈ, ਠੀਕ ਆ।
ਬਾਕੀ ਸੰਧੂ ਸਾਹਿਬ ਹੀਰਾ ਵਾ, ਕਿਸੇ ਗੱਲੋਂ ਖੁੰਝੀ ਨਹੀਂ, ਜਿਹੜਾ ਵੀ ਆਉਂਦਾ ਇਹਦੇ ਪਿੱਛੇ ਇੱਕ ਵਾਰੀ ਜ਼ਰੂਰ ਖੜ ਕੇ ਗਾਂਹ ਤੁਰਦਾ ਵਾ ਕਿ ਕੁਆਲਿਟੀ ਹੈ ਇਹਦੇ 'ਚ।
ਠੀਕ ਹੈ ਜੀ, ਬਹੁਤ ਵਧੀਆ।
ਤੇ ਮਗਰ ਕੱਟੀ ਆ ਗਈ ਹੈ ਜੀ।
ਮਗਰ ਜਿਹੜੀ ਕੱਟੀ ਆ ਦੋਸਤੋ, ਆਹ ਕੱਟੀ ਆ, ਠੀਕ ਆ ਜੀ। ਹਫ਼ਤੇ ਕੁ ਦਾ ਬੱਚਾ ਮਗਰ।
ਕੋਈ ਨੀ, ਤੁਹਾਨੂੰ ਆਪਾਂ ਖੋਲ ਕੇ ਤੋਰ ਕੇ ਦਿਖਾਉਣੇ ਆ।
ਬਾਕੀ ਸੰਧੂ ਸਾਹਿਬ, ਨੀਲੀ ਦੇ ਕੰਮ ਜਿਹੜੇ ਭਰਾ ਨੇ ਕਰਨਾ ਹੋਵੇ ਤਾਂ ਬਿਲਕੁਲ ਸੋਹਣੇ ਟੌਪ ਦੇ ਬੱਚੇ ਪਾਊਗੀ।
ਹਾਂਜੀ,
ਚਲੋ ਇਹ ਆ ਕਿ ਜਿਹੜੇ ਵੀ ਇਹ ਵੀਰ ਨੇ ਡਾਇਰੈਕਟ ਕਿਤੇ ਕ੍ਰਾਸਿੰਗ ਕਰਵਾ ਦਿੱਤੀ ਆ ਨਾ, ਤਾਂ
ਠੀਕ ਹੈ ਜੀ। ਸੋ ਕਿਸਾਨ ਵੀਰੋ, ਇੱਕ ਨਾਲ ਦੀ ਨਾਲ ਤੁਸੀਂ ਜਿਹੜੀ ਚਵਾਈ ਵੀ ਦੇਖੋਗੇ, ਠੀਕ ਹੈ ਜੀ, ਚਵਾਈ ਤੁਸੀਂ ਇੱਕ ਵਾਰੀ ਪੂਰੀ ਤਸੱਲੀ ਨਾਲ ਦੇਖ ਲਿਓ। ਉਹਨਾਂ ਵੀਰਾਂ ਲਈ ਆਪਾਂ ਜਿਹੜੀ ਚਵਾਈ ਦਿਖਾ ਦਿੰਨੇ ਆ ਜਿਹੜੇ ਵੀਰ ਇੱਕ ਸੌਦਾ ਕਰਨ ਤੋਂ ਪਹਿਲਾਂ ਪੂਰਾ ਵੇਖ ਕੇ ਪਸ਼ੂ ਨੂੰ, ਠੀਕ ਆ ਜੀ, ਆਉਣਾ ਚਾਹੁੰਦੇ ਆ ਜਾਂ ਆਨਲਾਈਨ ਸੌਦਾ ਕਰਨਾ ਚਾਹੁੰਦੇ ਆ, ਠੀਕ ਆ। ਬਾਕੀ ਹਾਈਟ ਕੱਦ ਦੀ ਉੱਚੀ ਆ, ਵੱਡਾ ਕੱਦ ਕਾਠ ਆ, ਸਿੰਘ ਪੂਰਾ ਗੋਲਾਈ ਦੇ ਵਿੱਚ।
ਸੰਧੂ ਸਾਹਿਬ
ਸੋ ਨਿਸ਼ਾਨੀਆਂ ਪ੍ਰੋਪਰ ਤੁਸੀਂ ਆ ਵੇਖੋ, ਠੀਕ ਆ।
ਬਹੁਤ ਸੰਧੂ ਸਾਹਿਬ ਝੋਟੀ ਕਿਸੇ ਗੱਲੋਂ ਇਹਦੇ 'ਚ ਪ੍ਰਮਾਤਮਾ ਵੱਲੋਂ ਕਮੀ ਕੋਈ ਹੈ ਹੀ ਨਹੀਂ, ਬਿਲਕੁਲ ਪਿੱਠ ਪੁੜਾ ਕੱਦ।
ਹਾਂ
ਮੈਂ ਕਹਿੰਦਾ ਵੀ ਧੰਨਵਾਦ ਕਰਦੇ ਆ ਜਿਹੜੇ ਸੱਜਣ ਇਹੋ ਜਿਹੇ ਪਸ਼ੂਆਂ ਨੂੰ ਜਿਹੜੀ ਯਾਨੀ ਕਿ ਸਾਂਭ ਸੰਭਾਲ ਕਰਕੇ ਪਾਲ ਕੇ ਯਾਨੀ ਕਿ ਜਿਹੜਾ ਅੱਗੇ ਸੇਲ ਕਰਦੇ ਆ। ਤਾਂ ਚਲੋ ਆਪਣੀਆਂ ਲੋੜਾਂ ਹੁੰਦੀਆਂ ਕਿਸੇ ਦੀਆਂ, ਕਿਸੇ ਦਾ ਦਿਲ ਨਹੀਂ ਕਰਦਾ ਘਰੋਂ ਹੀਰਾ ਦੇਣ ਨੂੰ,
ਬਿਲਕੁਲ ਜੀ, ਸਹੀ ਹੈ ਜੀ।
ਘਰਾਂ ਦੀਆਂ ਮਜਬੂਰੀਆਂ ਹੁੰਦੀਆਂ ਹਰ ਇੱਕ ਦੀਆਂ।
ਬਾਕੀ ਢਾਂਚੇ ਢੂੰਚੇ ਦੀ ਬਹੁਤ ਵਧੀਆ ਝੋਟੀ ਆ, ਠੀਕ ਆ ਜੀ, ਪੂਰੀ ਨਿੱਗਰ, ਹਵਾਨੇ ਲੇਵੇ ਦੀ ਵੀ ਪੂਰੀ ਨਿੱਗਰ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਆਪਾਂ ਫਿਰ ਉਸ ਬੰਦੇ ਦੀ ਮਤਲਬ ਦਾਵ ਦਿੰਦੇ, ਸ਼ਾਬਾਸ਼ੀ ਦਿੰਦੇ ਉਹਨੂੰ ਜਿਹਨੇ ਇਹੋ ਜਿਹਾ ਜਿਹੜਾ ਹੀਰਾ ਯਾਨੀ ਕਿ ਪਾਲ ਸਾਂਭ ਕੇ ਜਿਹੜਾ ਸੇਲ ਕੀਤਾ, ਚਲੋ ਉਹਨੇ ਵੀ ਆਪਣੀ ਲੋੜ ਪੂਰੀ ਕੀਤੀ ਆ।
ਬਿਲਕੁਲ ਜੀ, ਬਿਲਕੁਲ।
ਬਾਕੀ ਸੰਧੂ ਸਾਹਿਬ ਇਹਦੇ 'ਚ ਇੱਕ ਖਾਸੀਅਤ ਜਿਹੜੀ ਆ ਉਹ ਸਭ ਤੋਂ ਇਹ ਮੱਝ ਦੀ ਚੰਗੀ ਆ।
ਹਾਂਜੀ
ਸੰਧੂ ਸਾਹਿਬ ਇਹਨੂੰ ਕਿਸੇ ਕਾਰਨ ਬੱਚਾ ਵੀ ਇਹਦਾ ਕੋਈ ਤਾਂਹ ਠਾਂ ਹੋ ਜੇ, ਚਾਹੇ ਮਰ ਜੇ, ਯਾਨੀ ਆਪਾਂ ਗੱਲ ਕਰ ਦਿੰਦੇ ਆ ਤਾਂ ਇਹ ਚੀਜ਼ਾਂ ਜਿਹੜੀਆਂ ਦੁਨੀਆ ਦੇ ਨਾਲ ਚੱਲਦੀਆਂ ਰਹਿੰਦੀਆਂ, ਮਰਨ ਜੰਮਣ ਬਣਿਆ।
ਹਾਂਜੀ। ਹਾਂ
ਕਿਸੇ ਕਾਰਨ ਬੱਚੇ ਨੂੰ ਕੋਈ ਠੰਡ ਲੱਗ ਗਈ, ਕੋਈ ਮੋਕ ਲੱਗ ਗਈ, ਕਿਸੇ ਕਾਰਨ ਬੱਚਾ ਉੱਪਰ ਥੱਲੇ ਵੀ ਹੋ ਜਾਂਦਾ। ਸੰਧੂ ਸਾਹਿਬ ਇਹਦੀ ਇੱਕ ਖਾਸੀਅਤ ਆ, ਸਟਾਰਟਿੰਗ ਇਹਨੇ ਜਿਵੇਂ ਆਪਾਂ ਥਾਪੀ ਮਾਰਨੀ ਇਹਦੇ ਥੱਲੇ, ਇਹਦੇ ਥੱਲੇ ਬੈਠ ਜਾਣਾ, ਥਾਪੀ ਤੇ ਮਿਲੂਗੀ, ਕੋਈ ਪਾੜਾ ਵੰਡਾ ਨਹੀਂ।
ਹਾਂ ਹਾਂ, ਤੇ ਥਾਪੀ ਤੇ ਠੀਕ ਆ।
ਠੀਕ ਆ ਜੀ। ਤਾਂ ਬੱਚੇ ਨੂੰ ਮਗਰੋਂ ਭਾਵੇਂ ਤੁਸੀਂ 2 ਥਣ ਲਿਆ ਦਿਓ, 3 ਲਿਆ ਦਿਓ, ਚਾਹੇ ਸਾਰਾ ਛੱਡ ਦਿਓ, ਚਾਹੇ ਨਾ ਛੱਡੋ, ਤੁਹਾਡੀ ਮਰਜ਼ੀ ਹੈ। ਤੇ ਬੱਚੇ ਨੂੰ ਇਹ ਪਿੱਛੋਂ ਲਊਗੀ, ਪਹਿਲਾਂ ਨਹੀਂ, ਸਟਾਰਟਿੰਗ ਤੋਂ ਨਹੀਂ ਲਊਗੀ, ਬੱਚੇ ਨੂੰ ਪਿੱਛੋਂ, ਤੇ ਲੱਤ ਨਹੀਂ ਮਾਰੂਗੀ ਕੋਈ ਵੀ।
ਠੀਕ ਆ ਜੀ। ਲਓ ਦੋਸਤੋ, ਠੀਕ ਆ, ਪਹਿਲਾ ਵੀਰ ਦਾ ਕਹਿਣ ਦਾ ਮਤਲਬ ਵੀ ਥਾਪੀ ਤੇ ਜਿਹੜੀ ਤੁਸੀਂ ਥਾਪੀ ਦੇ ਕੇ ਥੱਲੇ ਬੈਠੋਗੇ, ਪਸਮਾ ਕਰੋਗੇ ਤੇ ਚਵਾਈ ਕਰ ਲਿਓ, ਬਾਅਦ ਵਿੱਚ ਇੱਕ ਦੋ ਥਣ ਜਿਵੇਂ ਮਰਜ਼ੀ ਬੱਚੇ ਨੂੰ ਬਾਅਦ ਵਿੱਚ ਛੱਡ ਦਿਓ, ਠੀਕ ਆ ਜੀ। ਇਹਦਾ ਬੈਨੀਫਿਟ ਵੀਰ ਨੇ ਦੱਸ ਹੀ ਦਿੱਤਾ ਵੀ ਕੱਲ ਨੂੰ ਚਲੋ ਬੱਚਾ ਵੈਸੇ ਬਿਲਕੁਲ ਨਰੋਇਆ ਨਾਲ ਤੰਦਰੁਸਤ ਆ, ਠੀਕ ਆ ਜੀ, ਕੱਲ ਨੂੰ ਕੋਈ ਅਬੀ ਨਬੀ ਵੀ ਹੁੰਦੀ ਆ ਤੇ ਇਸੇ ਤਰ੍ਹਾਂ ਥਾਪੀ ਤੇ ਪਸ਼ੂ ਜਿਹੜਾ ਮਿਲਣ ਦੇ ਬਿਲਕੁਲ ਲਾਇਕ ਆ, ਭਰੋਸੇਯੋਗ ਆ, ਠੰਡੀ ਧੀਰੀ ਆ, ਚੰਗੀ ਆ ਝੋਟੀ, ਠੀਕ ਆ।
ਠੰਡੀ ਧੀਰੀ ਬਹੁਤ ਆ।
ਤੇ ਇਹ ਜਿਹੜਾ ਦੱਸਣਾ ਬਿਲਕੁਲ ਫਰਜ਼ ਬਣਦਾ ਸੀਗਾ, ਠੀਕ ਆ ਜੀ, ਜੋ ਵੀ ਹੈਗੀ ਗੱਲ।
ਬਾਕੀ ਸੰਧੂ ਸਾਹਿਬ 16-17 ਕਿਲੋ ਦੀ ਝੋਟੀ ਮਾਲਕ ਆ, ਜੇ ਚੰਗੇ ਬਰੀਡਰ ਬੰਦੇ ਕੋਲੇ ਹੋਵੇ ਤਾਂ ਹੋ ਸਕਦਾ 18 ਨੂੰ ਵੀ ਹੱਥ ਮਾਰੇ, ਨਹੀਂ ਤਾਂ ਨਾਰਮਲੀ ਘਰੇਲੂ ਸੇਵਾ ਤੇ ਵੀ ਜਿਹੜਾ ਇਹਨੇ 15-16 ਤੋਂ ਥੱਲੇ ਨਹੀਂ ਆਉਂਦੀ।
ਠੀਕ ਆ ਜੀ।
ਕਿਉਂਕਿ ਜਿਹੜੀ ਅੱਜ 8 ਤੋਂ 9 ਦਿਨ ਦੇ ਵਿੱਚ ਇਸ ਲੈਵਲ ਤੇ ਜਾਂਦੀ ਆ, ਤੇ ਇਹਦਾ ਮਤਲਬ ਇਹਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਗੁਣ ਚੰਗੇ ਆ।
ਆਹ ਤੇ ਹਰਵੇਲ 13-14 ਕਿਲੋ ਦੁੱਧ ਆ, ਅੱਜ ਦੇਵਾਂਗੇ ਕਿੰਨੇ ਦੀ ਆਪਾਂ, ਮੁੱਲ ਕੀ ਕਰਦੇ?
ਤੇ ਫਿਰ ਸੰਧੂ ਸਾਹਿਬ ਮੁੱਲ ਇਹਦਾ ਬਿਲਕੁਲ ਜਾਇਜ਼ ਆ। ਜੇ ਤਾਂ ਮੱਝ ਆਪਾਂ ਹੋਰ ਵੀ 8 ਦਿਨ ਬੰਨ ਕੇ ਵੇਚੀਏ ਤਾਂ 17-18 ਨੂੰ ਤਾਂ ਭਾਵੇਂ 1.5 ਲੱਖ ਦੀ ਵੇਚ ਦਈਏ, ਪਰ ਅੱਜ ਆਪਾਂ ਦੁੱਧ ਦੇ ਅਕੋਰਡਿੰਗ ਤੇ ਇਹਦੀ ਬਿਊਟੀ ਦੇ ਅਕੋਰਡਿੰਗ, ਇਹਦੀ ਯਾਨੀ ਕਿ ਕੁਆਲਿਟੀ ਦੇ ਅਕੋਰਡਿੰਗ ਆਪਾਂ ਜਿਹੜਾ ਮੁੱਲ ਆ ਇਹਦਾ 1.22, ਉਹ 'ਚੋਂ ਥੋੜਾ ਬਹੁਤਾ ਮਾਨਤਾਨ ਜ਼ਰੂਰ ਕਰਾਂਗੇ।
ਹਾਂਜੀ, ਹਾਂ ਹਾਂ, 1.22 ਚੋਂ।
ਬਿਲਕੁਲ ਜੀ।
ਲਓ ਜੀ, 1,22,000 ਦੇ ਵਿੱਚੋਂ ਕਿਸਾਨ ਵੀਰੋ ਮਾਣ ਤਾਨ ਹੋ ਜਾਊਗਾ, ਠੀਕ ਆ।
ਬਾਕੀ ਸੰਧੂ ਸਾਹਿਬ ਹੀਰਾ।
13 14 ਕਿਲੋ ਦੁੱਧ ਦੀ ਮਾਲਕਣ ਹੈ ਇਸ ਵਕਤ। ਅੱਗੇ ਚੰਗੀ ਸੇਵਾ ਰਹੀ ਕਿਸੇ ਵੀਰ ਦੀ, ਠੀਕ ਆ ਜੀ, ਕਿਲੋ ਖੰਡ ਵਧਾਉਣਾ ਉਹ ਚੰਗੀ ਸੇਵਾ ਤੇ ਡਿਪੈਂਡ ਆ, ਠੀਕ ਆ ਜੀ। ਬਾਕੀ ਚੰਗੇ ਸੋਹਣੇ ਢਾਂਚੇ ਦੇ ਵਿੱਚ ਆ, ਚੌੜਾ ਪਿੱਠ ਪੁੜਾ, ਵੱਡੇ ਕੱਦ ਕਾਠ ਦੇ ਵਿੱਚ, ਕੋਈ ਦੂਰੋਂ ਨੇੜੋਂ ਆ ਰਿਹਾ ਵੀਰ ਤੇ ਸੋਹਣੀ ਹਾਈਟ ਕੱਦ ਵਿੱਚ ਆ, ਠੀਕ ਆ।
ਬਾਕੀ ਚੁਆਈ ਆਪਾਂ ਨਾਲ ਦੀ ਨਾਲ ਇਹਦੀ ਜਿਹੜੀ ਦਿਖਾਤੀ ਆ।
ਸੋ ਪਸੰਦ ਆਊਗੀ। ਇੱਕ ਸੈਕਿੰਡ ਨੰਬਰ ਤੇ ਹੋਰ ਤੁਹਾਨੂੰ ਝੋਟੀ ਦਿਖਾਉਣੇ ਆ। ਹਰਵੇਲ ਇਹ ਵੀ ਸੂਈ ਸਵਾਈ ਆ।
ਸੰਧੂ ਸਾਹਿਬ, ਦੂਜਾ ਸੂਆ ਝੋਟੀ ਸੂਈ ਆ।
ਹਾਂਜੀ।
ਪਿੱਛੇ ਖਾਨ ਦਾ ਕੱਟਾ ABC ਦਾ।
ਲਓ ਜੀ, ਮਗਰ ਇਹ ਕੱਟਾ, ਠੀਕ ਆ ਜੀ, ਖਾਨ ਬੁੱਲ ਦਾ ਮਗਰ ਕੱਟਾ ABC ਦਾ।
ਤੇ ਬਹੁਤ ਸੋਹਣੀ ਆ। ਦੁੱਧ ਦੇ ਥੱਲੇ ਸੰਧੂ ਸਾਹਿਬ ਅੰਦਾਜ਼ਾ ਕੋਈ ਹੋਊਗਾ ਕੋਈ 12 ਕੁ ਲੀਟਰ ਦੇ ਥੱਲੇ ਹੁਣ।
12 ਕੁ ਲੀਟਰ।
ਬਿਲਕੁਲ।
ਠੀਕ ਹੈ ਜੀ। ਅੱਜ ਕਹਿੰਦੀ ਹਫਤੇ ਕੁ ਦੀ ਸੂਈ ਹੈ।
ਤੇ ਆ ਹੋ ਗਏ ਸੰਧੂ ਸਾਹਿਬ 10 ਕੁ ਦਿਨ ਦੀ ਸੂਈ ਆ।
ਲਓ ਜੀ, ਹਫਤੇ 10 ਕੁ ਦਿਨ ਦਾ ਕਿਸਾਨ ਵੀਰੋ ਜਿਹੜਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ, ਠੀਕ ਆ ਜੀ। ਸੋ ਦੂਜਾ ਸੂਆ ਤੇ ਖਾਨ ਬੁੱਲ ਦਾ ਮਗਰ ਕੱਟਾ, ਠੀਕ ਆ ਜੀ, ਮੋਹਰਾ ਬਰੀਡ ਦੇ ਵਿੱਚ।
ਬਹੁਤ ਤਗੜੀ ਆ। ਪਿੱਠ ਪੂੜਾ ਸੰਧੂ ਸਾਹਿਬ ਝੋਟੀ ਨੂੰ ਵੇਖੋ ਕਿੱਥੇ ਜਾ ਕੇ ਲੱਗਾ।
ਹਾਂ,
ਲੇਵਾ ਬਿਲਕੁਲ ਬਲੈਤਨ ਗਾਵਾਂ ਵਰਗਾ।
ਠੀਕ ਹੈ ਜੀ। ਚਲੋ ਭਾਈ, ਇੱਕ ਐਨ ਕਰਕੇ ਥੋੜਾ ਲੰਬਾ ਤੋਰ ਕੇ ਦਿਖਾ ਦਈਏ।
ਪੰਡਾਂ ਦੀਆਂ ਪੰਡਾਂ ਥੱਲੇ। ਬਿਲਕੁਲ
ਲਓ ਜੀ, ਬਿਲਕੁਲ ਫੇਸ ਕੁਆਲਿਟੀ ਛੋਟੀ ਹੈ, ਠੀਕ ਹੈ ਜੀ, ਬਿਲਕੁਲ ਛੋਟਾ ਸਿੰਗ ਤੇ ਚੌੜਾ ਪਿੱਠ ਪੂੜਾ।
ਬਿਲਕੁਲ।
ਬਾਕੀ ਹਵਾਨੇ ਚੱਡੇ ਦੀ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਬਾਕੀ ਸੰਧੂ ਸਾਹਿਬ ਸੰਭੀ ਨਹੀਂ ਕਿਸੇ ਤੋਂ।
ਲਓ ਜੀ, ਇਸ ਵਕਤ ਹਰਵੇਲ 12 ਕੁ ਕਿਲੋ ਜਿਹੜਾ ਆਪਾਂ ਚਵਾ ਲਾਂਗੇ।
12 ਕਿਲੋ ਅੰਦਾਜ਼ਾ, ਠੀਕ ਆ।
ਠੀਕ ਹੈ ਜੀ। ਚੋਣ ਚਾਣ ਇੱਕ ਬਰਾਬਰ ਆ ਅਗਲੇ ਪਿਛਲੇ ਥਣਾਂ ਦੀ।
ਤੇ ਚੋਣ ਸੰਧੂ ਸਾਹਿਬ ਜਿਹੜੇ ਵੀ ਭੈਣ ਭਰਾ ਆਨਲਾਈਨ ਵੀ ਸੌਦੇ ਕਰਨੇ ਆ, ਆਪਾਂ ਸਾਰੇ ਪਸ਼ੂਆਂ ਦੀ ਚੁਆਈ ਦੀ ਗਾਰੰਟੀ ਦੇ ਕੇ ਜ਼ਰੂਰ ਭੇਜਾਂਗੇ।
ਬਿਲਕੁਲ।
ਤੇ ਪਸ਼ੂ ਜਾ ਕੇ ਮਿਲਣਗੇ ਵੀ, ਇਹ ਨਹੀਂ ਕਿ ਕੋਈ ਤੰਗ ਕਰੂ ਕੋਈ।
ਠੀਕ ਹੈ ਜੀ। ਲਓ ਦੋਸਤੋ, ਬਾਕੀ ਨਾਲ ਦੀ ਨਾਲ ਜਿਹੜੀ ਆ ਥੋੜੀ ਬਹੁਤੀ ਚਵਾਈ ਆਪਾਂ ਕਰਕੇ ਦਿਖਾਈ ਜਾਂਦੇ ਪਏ ਆ, ਠੀਕ ਹੈ ਜੀ। ਤੇ ਜਿੰਨਾ ਦੁੱਧ ਦੱਸਿਆ ਗਿਆ ਵੀਰ ਹਰਵੇਲ ਦੇ ਵੱਲੋਂ 12 ਕਿਲੋ, ਤੇ ਉਹਦੀ ਚਵਾਈ, ਉਹਦੀ ਤਸੱਲੀ, ਮਿੰਤੀ ਗਿਣਤੀ ਉਹ ਤੁਸੀਂ ਕਰਨੀ ਆ, ਠੀਕ ਆ। ਤੇ ਥਣ ਵੈਸੇ ਹੱਥੀਂ ਚਵਾਈ ਵਾਲਾ, ਬਾਕੀ ਨਖੇੜ ਬਹੁਤ ਸੋਹਣਾ, ਥਣ ਚੱਡੇ ਦੀ ਪੂਰੀ ਸਾਫ ਸੁਥਰੀ ਆ, ਠੀਕ ਆ, ਬਹੁਤ ਖੂਬਸੂਰਤ ਅਡਰ ਕੁਆਲਿਟੀ ਵੇਖ ਲਓ।
ਬਹੁਤ ਤਗੜੀ ਸੰਧੂ ਸਾਹਿਬ, ਬਲੈਤਨ ਗਾਵਾਂ ਵਾਂਗੂ ਬਣੀ ਪਈ ਆ। ਇਹ ਸੰਧੂ ਸਾਹਿਬ ਜੇ ਇਹਦਾ ਪਿਛੋਕੜ ਦੀ ਗੱਲ ਕਰੀਏ ਤਾਂ ਇਹ ਹਰਿਆਣੇ ਚੋਂ ਸੁਖਬੀਰ ਢਾਂਡੇ ਦੇ ਪਿੰਡੋਂ ਇਹ ਮੱਝ ਆਈ ਆ।
ਅੱਛਾ ਜੀ,
33 ਕਿਲੋ ਵਾਲੀ ਮੱਝ ਵਾਲਾ ਸੁਖਬੀਰ ਢਾਂਡੇ ਨੂੰ ਸਾਰੇ ਭਰਾ ਜਾਣਦੇ ਆ।
ਹਾਂ
ਇਹ ਪਿਛਲੇ ਸਾਲ ਦੀ ਮੱਝ ਜਿਹੜੀ ਉਹਦੇ ਪਿੰਡੋਂ ਪਹਿਲਣ ਆਈ ਸੀ,
ਠੀਕ ਆ ਜੀ, ਚੰਗੀ ਆ, ਉਧਰ ਦੀ ਆ ਫਿਰ।
ਉਧਰ ਦੀ ਆ ਬਿਲਕੁਲ।
ਤੇ ਹਰਵੇਲ ਇਹਦਾ ਮੁੱਲ ਫਿਰ ਕੀ ਕੀਤਾ, ਕਿੰਨੇ ਕੁ ਦੇ ਦੇ ਲੈ?
ਮੁੱਲ ਸੰਧੂ ਸਾਹਿਬ ਇਹਦਾ 1.18, ਉਹਦੇ ਵਿੱਚ ਥੋੜਾ ਬਹੁਤਾ ਜਿਹੜਾ ਮਾਣ ਤਾਨ ਆਪਾਂ ਜ਼ਰੂਰ ਕਰਾਂਗੇ।
ਹਾਂਜੀ, 1.18 ਚ।
ਬਿਲਕੁਲ ਜੀ,
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, 1,18,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ
ਚੰਗੀ ਆ ਮੱਝ, ਚੋਣ ਚਾਣ ਇੱਕ ਨੰਬਰ ਆ, ਠੀਕ ਆ ਜੀ। ਨਾਲ ਦੀ ਨਾਲ ਤੁਸੀਂ ਦੇਖ ਵੀ ਲਈ ਆ, ਠੀਕ ਆ। ਇੱਕ ਇੱਧਰ ਹਰਵੇਲ ਆਪਣੇ ਕੋਲ ਤੀਜੇ ਨੰਬਰ ਤੇ ਆ ਵਹਿੜ ਆ ਗਈ ਆ।
ਬਿਲਕੁਲ ਸੰਧੂ ਸਾਹਿਬ।
ਵਹਿੜ ਦਾ ਸੂਆ ਤੇ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੰਧੂ ਸਾਹਿਬ ਅੱਜ ਕਰੀਬ 7-8 ਦਿਨ ਹੋ ਗਏ ਆ।
ਮਗਰ ਵੱਛੀ ਏ।
ਮਗਰ ਵੱਛੀ, 12 ਕਿਲੋ ਇਹਦੇ ਥੱਲੇ ਦੁੱਧ ਹੋਊਗਾ।
ਲਓ ਜੀ, ਆ ਮਗਰ ਵੱਛੀ ਆ, ਠੀਕ ਆ ਜੀ। ਨਾੜੂ ਵੈਸੇ ਬੱਚੇ ਦੇ ਨਾਲ ਅਜੇ 8-10 ਕੁ ਦਿਨ ਹੀ ਹੋਏ ਸੂਈ ਨੂੰ,
12 8 ਕੁ ਦਿਨ, 8-10 ਦਿਨ, 12 ਕਿਲੋ ਇਹਦੇ ਥੱਲੇ ਜਿਹੜਾ ਦੁੱਧ ਇਸ ਟਾਈਮ ਰੈਡੀ ਆ।
12 ਕਿਲੋ।
ਤੇ ਅਜੇ ਮੈਲੇ ਤੇ ਨਹੀਂ ਲੱਗਾ ਕੋਈ ਵੀ ਡੰਗਰ, ਹਜੇ ਮੈਲੇ ਤੇ ਨਹੀਂ ਸੰਧੂ ਸਾਹਿਬ ਲੱਗਿਆ, ਮੈਂ ਵੀ ਨਾਲ ਐਡ ਕਰਦਾ।
ਠੀਕ ਹੈ ਜੀ। ਲਓ ਦੋਸਤੋ, 8 10 ਦਿਨ ਬਿਲਕੁਲ ਅੰਦਰ ਅੰਦਰ ਸੂਆ ਸਾਰੇ ਪਸ਼ੂਆਂ ਦਾ, ਜਿਹੜੇ ਵੀ ਸੂਏ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਸੋ ਦੂਜਾ ਸੂਆ, ਕੋਈ 10 ਕੁ ਦਿਨਾਂ ਦਾ ਆਈਡੀਆ ਕੋਈ ਵੀਰ ਮੰਨ ਲਏ, ਠੀਕ ਹੈ ਜੀ। ਤੇ ਦੁੱਧ 12 ਕਿਲੋ ਆ।
12 ਕਿਲੋ ਸੰਧੂ ਸਾਹਿਬ, ਬਹੁਤ ਚੰਗੀ ਵੱਛੀ ਆ।
ਹਾਂਜੀ,
ਮਗਰ ਜਿਹੜੀ ਆ ਉਹ ਬਲੈਕ ਜਰਸੀ ਆ, ਬੱਚਾ ਜਿਹੜਾ ਉਹ ਬਲੈਕ ਜਰਸੀ ਆ, ਬਹੁਤ ਵਧੀਆ, ਆਪ ਇਹ ਸਾਹੀਵਾਲ ਤੇ ਜਰਸੀ ਦਾ ਕਿਤੇ ਨਾ ਕਿਤੇ ਕ੍ਰਾਸ ਆ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, 12 ਕਿਲੋ ਦੁੱਧ ਤੇ ਮਗਰ ਦੇ ਵੱਛੀ ਆ, ਤੇ ਵੱਛੀ ਵੀ ਜਿਹੜੀ ਆ ਬਲੈਕ ਰੰਗ ਦੇ ਵਿੱਚ ਆ ਤੇ ਜਰਸੀ ਨਾਲ ਕ੍ਰੋਸ ਆ ਮਗਰ ਬੱਚਾ ਵੀ ਬਹੁਤ ਸੋਹਣਾ, ਠੀਕ ਆ।
ਬਿਲਕੁਲ ਬੱਚੇ ਦੀ ਕੁਆਲਿਟੀ ਚੈੱਕ ਕਰਾਓ ਸੰਧੂ ਸਾਹਿਬ ਨਾਲੇ।
ਆ ਲਓ,
ਦੇਖੋ ਕੰਨ ਦੇਖੋ, ਬਿਲਕੁਲ ਬਲੈਕ ਜਰਸੀ ਦਾ ਫੇਸ ਕੁਆਲਿਟੀ।
ਆ ਦੇਖੋ, ਠੀਕ ਆ। ਆ ਬੱਚਾ ਬਹੁਤ ਸੋਹਣਾ ਮਗਰ, ਫੀਮੇਲ ਕਾਫ ਆ ਇਸ ਵੈੜ ਦੇ ਮਗਰ।
ਸੰਧੂ ਸਾਹਿਬ ਕਈ ਯਾਨੀ ਕਿ ਕੋਈ 100 ਜਰਸੀ ਉਤੇ ਬਲੈਕ ਇੱਕ ਅੱਧੀ ਆਉਂਦੀ ਵਿੱਚ।
ਹੂੰ ਹੂੰ
ਦੇਖੋ ਬੱਚਾ ਬਹੁਤ ਪਿਆਰਾ ਆ, ਤਾਂ ਨਿੱਗਰ ਆ ਬਿਲਕੁਲ, ਪਲੂਗੀ, ਕੋਈ ਇਹ ਨਹੀਂ ਕਿ ਤਾਂ ਠਾਂ ਹੋਣ ਦੀ ਕੋਈ ਇਹਦੀ ਸੰਭਾਵਨਾ ਨਹੀਂ ਆ।
ਚੰਗੀ ਨਿੱਗਰ ਆ ਵੱਛੀ ਮਗਰ। ਠੀਕ ਆ, ਠੀਕ ਹੈ, ਠੀਕ ਹੈ, ਠੀਕ ਹੈ।
ਫਿਰ ਸੰਧੂ ਸਾਹਿਬ ਇਹਦੇ ਚ ਖਾਸੀਅਤ ਬਹੁਤ ਵਧੀਆ ਗਾਂ ਦੇ ਵਿੱਚ, ਜਿੱਦਾਂ ਮਰਜ਼ੀ ਸੀਲੀਆਂ ਸੁਲੀਆਂ ਬਹੁਤ ਜ਼ਿਆਦੀਆਂ, ਠੰਡੀ ਸੀਲ ਆ।
ਹਾਂਜੀ, ਤੇ ਸੀਲੀਆਂ ਸੂਲੀਆਂ ਬਹੁਤ ਆ। ਲਓ ਜੀ, ਸੋ ਠੰਡੀ ਧੀਰੀ ਆ, ਸੀਲ ਸਾਊ ਆ, ਠੀਕ ਆ ਜੀ।
ਮੱਝ ਸੰਧੂ ਸਾਹਿਬ ਕਦੀ ਇਹਦੇ ਥੱਲੇ ਬੈਠਿਆ ਮਹਿਸੂਸ ਹੀ ਨਹੀਂ ਹੋਇਆ ਕਿ ਗਾਂ ਚੋਂਦਾ, ਇੰਨੀ ਠੰਡੀ।
ਹਾਂ, ਲਓ ਜੀ ਹਰਵੇਲ, ਇਹਦਾ ਫਿਰ ਮੁੱਲ ਕੀ ਲੈ ਦੇ?
ਮੁੱਲ ਸੰਧੂ ਸਾਹਿਬ ਇਹਦਾ 43,500 ਲੈ ਦੇ।
43.5।
ਬਿਲਕੁਲ ਜੀ। ਦੁੱਧ ਸੰਧੂ ਸਾਹਿਬ 15 ਕਿਲੋ ਚਵਾਊਗੀ।
ਲਓ ਜੀ, 43,500 ਦੀ ਕਿਸਾਨ ਵੀਰੋ ਇਹ ਵੈੜ ਤੁਹਾਨੂੰ ਮਿਲ ਜੂਗੀ। ਬਾਕੀ ਵੈੜ ਚੰਗੀ ਆ, ਆਪ ਵੀ ਇੱਕ ਰੰਗ ਆ, ਠੀਕ ਆ ਜੀ, ਮਗਰ ਬੱਚਾ ਵੀ ਬਿਲਕੁਲ ਇੱਕ ਰੰਗ ਆ। ਵੱਛੀ ਫੀਮੇਲ ਕਾਫ, 12 ਕਿਲੋ ਦੁੱਧ। ਇੱਕ ਨੈਕਸਟ ਆਪਾਂ ਤੁਹਾਨੂੰ ਮੱਝ ਇੱਕ ਹੋਰ ਦਿਖਾਉਣੇ ਆ।
ਇਹਦੀ ਸੰਧੂ ਸਾਹਿਬ ਆਪਾਂ ਗੱਲ ਕਰੀਏ ਤਾਂ ਬੱਚਾ ਇਹਦਾ ਮਰ ਗਿਆ, ਕੋਈ 1.5 ਮਹੀਨੇ ਦੀ ਸੂਈ ਆ।
ਹਾਂਜੀ, ਠੀਕ ਹੈ ਜੀ।
ਦੁੱਧ ਇਹਦੇ ਥੱਲੇ 9 9.25 ਕਿਲੋ ਸੀ।
ਹਾਂਜੀ,
ਅੱਜ ਆਪਾਂ ਜਿਹੜੀ 8 ਕਿਲੋ ਦੀ ਗਾਰੰਟੀ ਦੇਵਾਂਗੇ, ਕਿਉਂਕਿ ਕੱਲ ਦੀ ਹੀਟ ਚ ਆਈ ਆ।
ਹਾਂ
ਜਦੋਂ ਪਸ਼ੂ ਹੀਟ ਚ ਆਉਂਦਾ ਵਾ ਉਦੋਂ ਕੀ ਹੁੰਦਾ ਕਿ ਪਸ਼ੂ ਥੋੜਾ ਬਹੁਤਾ ਦੁੱਧ ਜਿਹੜਾ ਡਾਊਨ ਕਰਦਾ ਕਿਤੇ ਨਾ ਕਿਤੇ।
ਹਾਂ, ਠੀਕ ਆ। ਸੂਈ 1.5 ਮਹੀਨੇ ਦੀ ਆ।
1.5 ਮਹੀਨੇ ਦੀ ਸੂਈ ਆ, ਹੀਟ ਦੇ ਵਿੱਚ ਆ, ਆਪਣੇ ਵਾਲੇ ਮਾਲੀ ਤੋਂ ਸਾਹਣ ਤੋਂ ਅੱਜ ਆਪਾਂ ਸਵੇਰੇ ਕ੍ਰਾਸ ਕਰਾਤੀ ਆ, ਇੱਕ ਵਾਰੀ ਹੋਰ ਕਰਵਾ ਦਾਂਗੇ।
ਠੀਕ ਹੈ ਜੀ। ਲਓ ਦੋਸਤੋ, ਨੀਲੀ ਰਾਵੀ ਸਾਹਣ ਵੀਰ ਦੇ ਕੋਲ ਜਿਹੜਾ ਹੈਗਾ ਆਪਾਂ ਤੁਹਾਨੂੰ ਦਿਖਾਉਣਾ ਵੀ ਆ, ਉਹਦੇ ਤੋਂ ਤਕਰੀਬਨ ਅੱਜ ਹੀ ਇਹ ਮਾਰਨਿੰਗ ਜਿਹੜੀ ਜੰਪ ਹੋਈ ਆ, ਤੇ ਬਾਕੀ ਦੁੱਧ ਜਿਹੜਾ 8 ਕਿਲੋ ਹੈਗਾ ਇਹਦੇ ਥੱਲੇ।
ਤੇ ਨੀਲੀ ਦੀ ਮੱਝ ਆ ਇਹ, 9 ਕਿਲੋ ਸੰਧੂ ਸਾਹਿਬ ਜਦੋਂ ਪਸ਼ੂ ਹੀਟ ਚ ਆਉਂਦਾ, ਪਸ਼ੂ ਜਿਹੜਾ ਦੁੱਧ ਆ ਉਹ ਤੋੜਦਾ
ਠੀਕ ਆ, ਬਾਕੀ ਗਾਂ ਥੋੜੀ ਤੋਰਿਆ ਲੰਮੀ, ਹਾਈਟ ਕਿਸਾਨ ਵੀਰੋ ਮੀਡੀਅਮ ਆ।
ਬਹੁਤ। ਚਵਾਈ ਚੁਈ
ਬਾਕੀ ਥਣ ਦੇ ਵਿੱਚ ਤੁਸੀਂ ਬਰੀਕੀ ਚੈੱਕ ਕਰੋ, ਸਾਫ ਸੁਥਰਾ ਲੇਵਾ ਤੇ ਮੁੱਠੀਦਾਰ ਥਣ, ਠੀਕ ਆ ਜੀ।
ਦੇਖੋ ਸੰਧੂ ਸਾਹਿਬ, ਨੀਲੀਆਂ ਦੇ ਵਿੱਚ ਪਤਾ ਹੀ ਆ ਮਧਰੀ ਡੋਲੀ ਹੁੰਦੀ ਆ।
ਸੋ ਨੀਲੀ ਪੱਖ ਲੱਗਾ ਇਸ ਮੱਝ ਨੂੰ। ਬਾਕੀ ਇੱਕ ਵਾਰੀ ਤੁਹਾਨੂੰ ਫੇਸ ਕੁਆਲਿਟੀ ਦਿਖਾਉਣੇ।
ਚਾਰੇ ਪੈਰ ਸੰਧੂ ਸਾਹਿਬ ਧੋਤੇ ਆ, ਹਵਾਨੇ ਤੇ ਆ, ਅੱਖ ਬਿਲਕੁਲ ਬਿੱਲੀ ਆ, ਮੁੱਛ ਬੱਗੀ ਆ।
ਅੱਖ ਬਿਲਕੁਲ ਬਿੱਲੀ ਮਰਗੀ। ਲਓ ਜੀ, ਠੀਕ ਹੈ ਜੀ।
ਠੀਕ ਹੈ ਜੀ, ਅੱਖ ਉੱਖ ਬਹੁਤ ਪਿਆਰੀ ਆ। ਤੇ
ਫਿਰ ਪੂਰੀ ਹਰਵੇਲ ਡਿੰਗ ਡੁੰਗ ਕੇ ਬਣੀ ਆ।
ਬਿਲਕੁਲ ਡਿੰਕ ਸੰਧੂ ਸਾਹਿਬ, ਸੰਭਾਵਨਾ ਫੁੱਲ, ਮਤਲਬ ਪਸ਼ੂ ਜਿਹੜਾ ਰਹਿ ਜਾਊਗਾ ਇਹ।
ਲਓ ਜੀ, ਲਓ ਜੀ, ਠੀਕ ਆ। ਸੋ ਬਾਕੀ ਬਿਲਕੁਲ ਮੁੱਢ ਤੋਂ ਜਿਹੜਾ ਦੋਸਤੋ ਲੇਵੇ ਦੀ ਬਣਤਰ ਤੁਸੀਂ ਚੈੱਕ ਕਰੋ, ਚੌਰਸ ਲੇਵਾ ਤੇ ਮੁੱਠੀਦਾਰ ਥਣ ਆ ਪੂਰਾ, ਠੀਕ ਆ।
ਸੰਧੂ ਸਾਹਿਬ ਪਹਾੜੇ ਵੰਡੇ ਤੇ ਆ, ਪਹਾੜੇ ਵੰਡੇ ਤੇ ਆ, ਕੋਈ ਮਤਲਬ ਇਹ ਨਹੀਂ ਕਿ ਟੀਕਾ ਜਾਂ ਕੁਛ।
8-9 ਕਿਲੋ ਦੁੱਧ। ਠੀਕ ਹੈ ਜੀ, ਠੀਕ ਆ ਜੀ। ਸੋ ਬੱਚਾ ਜਿਹੜਾ ਦੋਸਤੋ ਇਹਦਾ ਐਕਸਪਾਇਰ ਹੋ ਗਿਆ ਸੀਗਾ ਤੇ ਹੁਣ ਪਹਾੜੇ ਵੰਡੇ ਤੇ ਚਾੜ ਤੇ ਲੱਗੀ ਆ ਫਿਲਹਾਲ। ਤੇ ਕੋਈ ਵੀਰ ਆਪਦੀ ਬੇਸ਼ੱਕ ਚੋ ਕੇ ਵੇਖਣੀ ਚਾਹੁੰਦਾ ਤੇ ਚਾੜ ਅੱਗੇ ਪਹਾੜਾ ਵੰਡਾ ਪਾਵੋ ਤੇ ਬੈਠ ਕੇ ਪਸਮਾਓ ਤੇ ਚੋਵੋ, ਠੀਕ ਆ।
ਸੰਧੂ ਸਾਹਿਬ ਫਿਰ ਖਰਾਬ ਨਹੀਂ ਕਰਦੀ, ਚੋਣ ਏਡੀ ਕੁ ਚੰਗੀ ਆ, ਪੋਲੀ ਆ।
ਹਾਂਜੀ,
ਤੇ ਸਭ ਤੋਂ ਸੰਧੂ ਸਾਹਿਬ ਵਾਧੇਵੰਦੀ ਚੀਜ਼ ਆ, ਜਿਹੜਾ ਡਾਇਰੈਕਟ ਕ੍ਰਾਸ ਹੋਈ ਹੈ ਨੀਲੇ ਤੋਂ ਅੱਗੇ ਬੱਚਾ ਚੰਗਾ ਪਾ ਗਈ।
ਹਾਂ,
ਤਾਂ ਪਿੱਠ ਪੂੜਾ ਬਹੁਤ ਸੋਹਣਾ ਮੱਝ ਨੂੰ ਲੱਗਾ ਤੇ ਥਣ ਤਾਂ ਸੰਧੂ ਸਾਹਿਬ ਤੁਹਾਨੂੰ ਦਿਸਣੀ ਦਿਆ ਵਿੱਥਾ ਵਿਰਲਾ।
ਚੰਗੀ ਹੈ ਮੱਝ। ਹਾਂ, ਠੀਕ ਆ ਜੀ।
ਬਾਕੀ ਚੁਆਈ ਆਪਾਂ ਨਾਲ ਦੀ ਨਾਲ ਜਿਹੜੀ ਦਿਖਾਈ ਦੇਣੀ ਆ। ਬਾਕੀ ਕਿਸੇ ਭੈਣ ਭਰਾ ਨੇ ਆਨਲਾਈਨ ਸੌਦਾ ਕਰ।
ਤੇ ਇਹ ਹਰਵੇਲ ਕਿੰਨੇ ਦੀ ਦਈਏ ਫਿਰ?
ਸੰਧੂ ਸਾਹਿਬ 55,500 ਮੁੱਲ ਆ, ਮਾਨਤਾਨ ਕਰਦਾ।
56.5 ਚੋਂ।
ਹਾਂਜੀ,
ਲਓ ਜੀ, 55,500 ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਬਾਕੀ ਮੱਝ ਜਿੰਨੀ ਵੀ ਆ ਸਾਫ ਸੁਥਰੀ ਆ, ਮੱਥੇ ਦੀ ਥੋੜੀ ਜਿਹੀ ਸਰਦੀ ਖੁੱਲੀ ਆ, ਖੁੱਲਾ ਸਿੰਗਾ ਗਲਾਈ ਦੇ ਵਿੱਚ, ਪਰ ਫੱਬਦੀ ਆ, ਠੀਕ ਆ ਜੀ।
ਬਹੁਤ ਬੰਤਰ ਬਹੁਤ ਸਿੰਘ ਪਤਲਾ ਲੱਗਾ, ਫੱਬਦੀ ਆ ਤੇ ਦੂਜੇ ਸੂਏ ਦੇ ਵਿੱਚ ਚੱਲ ਰਹੀ ਆ, ਦੂਜੇ ਸੂਏ ਦੇ ਵਿੱਚ ਚੱਲ ਰਹੀ ਸੰਧੂ।
ਬੰਤਰ ਬੁੰਤਰ ਵਾਈਜ਼ ਪੂਰੀ ਫੱਬਦੀ ਆ ਤੇ ਚੰਗੀ ਆ। ਬਾਕੀ ਰੇਲ ਪੜਦਾ ਬੜਾ ਜਾਇਜ਼, ਠੀਕ ਆ ਜੀ।
ਹਾਂਜੀ,
ਬਾਕੀ ਚੱਡਾ ਲੇਵਾ ਹਵਾਨਾ ਵੀ ਬਿਲਕੁਲ ਹਰਿਆ ਵੀ ਕਹਿ ਦਈਏ ਵੀ ਮਹੀਨਾ ਡੇਢ ਕੁ ਮਹੀਨੇ ਦੀ ਸੂਈ ਆ, ਠੀਕ ਆ ਜੀ।
ਹਰਿਆ, ਕੋਈ ਇਹ ਨਹੀਂ ਕਿ ਤੋਕੜਾ ਵਾਲਾ ਜਾਂ। ਹਾਂ
ਤੇ ਬਾਕੀ ਚੋਵੋ ਪਸਮਾਵੋ ਤਸੱਲੀ ਕਰੋ, ਨਾਲ ਦੀ ਨਾਲ ਆਪਾਂ ਤੁਹਾਨੂੰ ਚਵਾਈ ਵੀ ਦਿਖਾ ਦਿੱਤੀ ਆ, ਉਸ ਬਿਹਾਫ ਤੇ ਵੀ ਕੋਈ ਭਰਾ ਤੁਸੀਂ ਸੌਦਾ ਕਰ ਸਕਦੇ ਜੇ, ਠੀਕ ਆ। ਅੱਗੇ ਨੈਕਸਟ ਆਪਾਂ ਤੁਹਾਨੂੰ ਇੱਕ ਦੋਸਤੋ ਮਾਲੀ ਦਾ ਜ਼ਿਕਰ ਕੀਤਾ ਸੀਗਾ, ਠੀਕ ਆ ਜੀ। ਤੇ ਇਹ ਮਾਲੀ ਵੀਰ ਹਰਵੇਲ ਦੇ ਕੋਲੇ ਵਿਕਾਊ ਆ। ਪਹਿਲਾਂ ਇੱਕ ਦੋ ਵਾਰੀ ਆਪਾਂ ਸਾਰੇ ਵੀਰਾਂ ਨੂੰ ਦਿਖਾਇਆ, ਕੁਝ ਕੁ ਵੀਰਾਂ ਨੇ ਵਿੱਚ ਚਲੋ ਸੌਦਾ ਸੌਦਾ ਵੀ ਵੀਰ ਹਰਵੇਲ ਦਾ ਵੀ ਕੀਤਾ ਸੀਗਾ। ਤੇ ਫਿਲਹਾਲ ਚਲੋ ਕਈ ਵਾਰ ਕਿਸੇ ਕੋਲ ਪੈਸੇ ਦਾ ਅਰੇਂਜਮੈਂਟ ਨਹੀਂ ਹੁੰਦਾ ਹੈਗਾ, ਉਹਦੇ ਕਰਕੇ ਕਈ ਵੀਰ ਰਹਿ ਜਾਂਦੇ ਰਹੇ, ਠੀਕ ਆ ਜੀ। ਇੱਕ ਵਾਰੀ ਫਿਲਹਾਲ ਆਪਾਂ ਫਿਰ ਦਿਖਾ ਦਿੰਦੇ ਆ, ਠੀਕ ਆ ਜੀ। ਤੇ ਜੰਪ ਕ੍ਰਾਸ ਇਹ ਮਾਲੀ ਕਰਦਾ, ਠੀਕ ਆ ਜੀ, ਕ੍ਰਾਸ ਕਰਦਾ। ਮੱਝਾਂ ਕਾਫੀ ਬਣੀਆਂ, ਪਿੰਡ ਦੇ ਵਿੱਚ ਵੀ ਕਾਫੀ ਪਸ਼ੂ ਬਣੇ ਸੌਰੇ ਆ ਇਸ ਮਾਲੀ ਤੋਂ। ਬਾਕੀ ਇੱਕ ਵਾਰੀ ਤੁਹਾਨੂੰ ਫਿਰ ਆਪਾਂ ਦਿਖਾ ਦਿੰਦੇ ਆ। ਸੋ ਜਿਹੜਾ ਵੀਰ ਕੋਈ ਚਾਹਵਾਨ ਹੋਇਆ ਤਾਂ ਤੁਸੀਂ ਖਰੀਦਦਾਰੀ ਕਰ ਸਕਦੇ ਹੋ, ਠੀਕ ਆ ਜੀ। ਕੰਟੈਕਟ ਕਰ ਲਿਓ, ਇਹ ਵੀ ਫਾਰ ਸੇਲ ਆ, ਠੀਕ ਆ। ਸੋ ਚੌੜਾ ਪਿੱਠ ਪੁੜਾ ਤੇ ਸੋਹਣੇ ਕੱਦ ਕਾਠ ਦੇ ਵਿੱਚ ਲੰਬੀ ਵੇਲ ਬੂਲ। ਮਾਰਕਿੰਗ ਜਿਹੜੀ ਤੁਸੀਂ ਦੇਖੋ, ਚਾਰੇ ਪੈਰ ਚਾਰੇ ਖੁਰ ਤੋਂ ਪਏ, ਠੀਕ ਆ ਜੀ।
ਸੰਧੂ ਸਾਹਿਬ ਇਹਦੀ ਮਾਂ ਦਾ ਵੀ ਚੰਗਾ ਰਿਕਾਰਡ ਸੀਗਾ, ਆਪ ਹੀ ਅਲਬਖਸ਼ ਦਾ ਬੱਚਾ ਵਾ। PDF ਆਪਾਂ ਨੂੰ ਪਤਾ ਸਾਰਿਆਂ ਨੂੰ, ਚੈਂਪੀਅਨ ਰਿਹਾ ਆਲ ਇੰਡੀਆ।
ਹਾਂਜੀ, ਲਓ ਜੀ, ਠੀਕ ਆ ਜੀ। ਸੋ ਮਾਲੀ ਇੱਕ ਕਿਸਾਨ ਵੀਰੋ ਪਹਿਲਾਂ ਇੱਕ ਦੋ ਵਾਰੀ ਆਪਾਂ ਦਿਖਾਇਆ ਸੀਗਾ, ਇੱਕ ਵਾਰੀ ਫਿਰ ਦਿਖਾ ਦਿੰਦੇ। ਕਈ ਵਾਰੀ ਨਵੇਂ ਆਪਣੇ ਭੈਣ ਭਰਾ ਕੋਈ ਸੱਜਣ ਗਾਹਕ ਹੁੰਦੇ ਆ, ਕਸਟਮਰ ਹੁੰਦੇ ਆ, ਖਰੀਦਣ ਦੇ ਚਾਹਵਾਨ ਹੁੰਦੇ ਆ, ਠੀਕ ਆ ਜੀ। ਉਹਨਾਂ ਦੇ ਧਿਆਨ ਦੇ ਵਿੱਚ ਚੀਜ਼ ਆ ਜਾਊਗੀ, ਠੀਕ ਆ। ਤੇ ਕਈ ਵਾਰ ਵੀਰ ਆਹ ਤੁਹਾਨੂੰ ਵਿਖਾ ਦਿੰਦੇ ਆ।
ਬਾਕੀ ਸੰਧੂ ਸਾਹਿਬ ਆਹ ਚੀਜ਼ ਚੈੱਕ ਕਰੋ, ਬਿਲਕੁਲ ਅੱਖ ਉੱਖ ਇਹਦੀ ਦਿਖਾਓ। 4.75 ਸਾਲ ਦੀ ਉਮਰ ਆ, ਸਾਈਡਾਂ ਵਾਲੇ ਦੰਦ ਜਿਹੜੇ ਪੱਟਣ ਦਿਆ ਵਾ, ਬਿਲਕੁਲ ਜਿਹੜਾ ਇਹਦਾ ਧੁੰਨ ਤੇ ਦਾਗ ਆਉਂਦਾ ਬਿਲਕੁਲ ਬੱਚਿਆਂ ਦੀ।
ਹਾਂਜੀ, ਮੱਝਾਂ ਮੁੱਝਾਂ ਫਿਰ ਕਾਫੀ ਬਣ ਗਈਆਂ ਇੱਥੇ।
ਬਹੁਤ ਸੰਧੂ ਸਾਹਿਬ ਕਰਮਾਂ ਵਾਲਾ, ਦਿਨ ਚ ਭਾਵੇਂ ਮੱਝਾਂ ਪੰਜ ਲੈ ਆਓ, ਫਿਰ ਇਹ ਨਹੀਂ ਕਿ ਪਸ਼ੂ ਹੀਟ ਮਤਲਬ ਹੋਣ ਤੋਂ ਬਾਅਦ ਇਹ ਵਾਪਸ ਵਾਰ-ਵਾਰ ਜਿਹੜਾ ਆਪਾਂ ਨੂੰ ਤੰਗ ਕਰੂਗਾ, ਉਹ ਵੀ ਨਹੀਂ।
ਠੀਕ ਹੈ ਜੀ।
ਠੰਡਾ ਠੰਡਾ
ਬਾਕੀ ਬੇਲ ਬੂਲ ਸਪੈਸ਼ਲ ਆ, ਬੇਲ ਚੈੱਕ ਕਰੋ, ਠੀਕ ਆ ਜੀ। ਲੰਬਾਈ ਲੰਬੂਈ ਪੂਰੀ ਆ ਮਾਲੀ ਦੀ, ਟੈਸਟੀਕਲਾਂ ਦਾ ਪੂਰਾ ਸਾਫ਼।
ਠੰਡਾ ਬਹੁਤ ਆ, ਠੰਡਾ ਠੰਡਾ ਸੰਧੂ ਸਾਹਿਬ ਬਹੁਤ ਜ਼ਿਆਦਾ, ਜਿੱਥੇ ਮਰਜ਼ੀ ਖਿਲਾਰ ਦੋ, ਰੇੜੇ ਲੱਗਾ ਆ। ਹੁਣ ਵੀ ਦੇਖੋ ਪਸ਼ੂ ਘਰੇ ਹੀਟ ਚ ਆ ਮੱਝ, ਤਾਂ ਵੀ ਇਹ ਤੰਗ ਨਹੀਂ ਕਰਨ ਦਿਆ।
ਹਰਵੇਲ ਭਾਈ ਇੱਕ ਵਾਰੀ ਮਾੜਾ ਜਿਹਾ ਫੇਸ ਸਾਨੂੰ ਦਿਖਾਈਏ, ਕਰੋ ਚੈੱਕ, ਠੀਕ ਆ ਜੀ। ਫੈਸਿਲਿਟੀ ਦੋਸਤੋ ਦੋਵੇਂ, ਕਿਉਂਕਿ ਮੋਸਟਲੀ ਸਾਰੇ ਫਾਰਮਰ ਵੀਰਾਂ ਨੇ ਖਰੀਦਣਾ ਹੁੰਦਾ, ਇੱਕ ਮਾਲੀ ਜੰਪ ਲਾਉਂਦਾ ਹੋਵੇ ਤੇ ਇੱਕ ਨਾਲ ਨਾਲ ਰੇੜੀ ਲੱਗਾ ਹੋਵੇ, ਠੀਕ ਆ ਜੀ।
ਫਿਰ ਸੰਧੂ ਸਾਹਿਬ
ਸੋ ਰੇੜੀ ਵੀ ਲੱਗਾ ਤੇ ਜੰਪ ਵੀ ਲਾਉਂਦਾ ਮਾਲੀ, ਠੀਕ।
ਇਹਦੇ ਬੱਚੇ ਸੰਧੂ ਸਾਹਿਬ ਜਿਹੜੇ ਬਿਲਕੁਲ ਬਲੈਕ ਮੱਝ ਦੇ ਵੀ ਜਿਹੜੇ ਆ ਆਪਣੇ ਤੇ ਲੈ ਕੇ ਜਾਂਦਾ, ਇਹਦੀ ਸਭ ਤੋਂ ਖਾਸੀਅਤ ਇਹ ਆ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਲਓ ਜੀ, ਸੋ ਮਾਰਕਿੰਗ ਦੇ ਵਿੱਚ ਪੂਰਾ ਲਾਜਵਾਬ ਆ, ਠੀਕ ਆ ਜੀ। ਮਾਰਕਿੰਗ ਬਹੁਤ ਬਿਲਕੁਲ ਲਿਮਟਿਡ ਜੀ ਆ, ਕੋਈ ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਜਿਹੜਾ ਨਿਸ਼ਾਨ ਜਾਂ ਕੋਈ ਤੁਹਾਨੂੰ ਓਵਰ ਵਾਈਡਨੈਸ ਵੀ ਨਜ਼ਰ ਨਹੀਂ ਆਊਗੀ।
ਬਿਲਕੁਲ ਧੁੰਨ ਤੇ ਵੀ
ਤੇ ਬਿਲਕੁਲ ਥੋੜੇ ਥੋੜੇ ਖੁਰ ਧੁੱਪੇ ਆ ਚਾਰੇ, ਠੀਕ ਆ। ਤੇ ਧੁੰਨ ਤੇ ਨਿਸ਼ਾਨ।
ਓਵਰ ਸਫੇਦੀ ਤਾਂ ਹੈ ਹੀ ਨਹੀਂ ਇਹ ਚ ਜੀ।
ਬਾਕੀ ਤੁਹਾਨੂੰ ਜਿਹੜੀ ਦੋਸਤੋ ਫੁੱਲ ਇਨਫੋਰਮੇਸ਼ਨ ਜਿਹੜੀ ਹੈਗੀ ਆਲਰੇਡੀ ਆਪਾਂ ਦੇ ਚੁੱਕੇ ਆ ਵੀ ਕਿਸ ਬਾਪ ਵਾਲੇ ਪੱਖ ਤੋਂ, ਤੇ ਮਦਰ ਮਿਲਕ ਰਿਕਾਰਡ ਵੀ ਚੰਗਾ ਰਿਹਾ ਇਸ ਮਾਲੀ ਦਾ। ਸੋ ਖਾਸ ਤੌਰ ਤੇ ਕਿਸੇ ਵੀਰ ਨੇ ਬਰੀਡ ਤੇ ਕੰਮ ਕਰਨਾ, ਮਾਲ ਦੇ ਵਿੱਚ ਰੱਖਣਾ ਚਾਹੁੰਦਾ ਕੋਈ ਭਰਾ ਸ਼ੌਂਕ ਤੌਰ ਤੇ, ਤੇ ਜਰੂਰ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਆ ਜੀ। ਮਾਲੀ ਬਹੁਤ ਖੂਬਸੂਰਤ ਆ, ਚੰਗੀ ਮਾਰਕਿੰਗ ਦੇ ਵਿੱਚ ਆ, ਠੀਕ ਹੈ ਜੀ। ਚੰਗੇ ਕਰੈਕਟਰ ਆ ਮਾਲੀ ਦੇ, ਬਾਕੀ ਤੁਹਾਡੇ ਸਾਹਮਣੇ ਆ, ਠੀਕ ਆ। ਤੇ ਮੁੱਲ ਵੀ ਜਿਹੜਾ ਦੋਸਤੋ ਬਿਲਕੁਲ ਵਾਜਬ ਜਾਇਜ਼ ਮੁੱਲ ਹੋਊਗਾ, ਉਹ ਵੀ ਜਿਹੜੇ ਕੋਈ ਅੱਗੇ ਵੀਰ ਮਾਲ ਡੰਗਰ ਪਸ਼ੂਆਂ ਦੇ ਵਿੱਚ ਰੱਖਣਾ ਚਾਹੁੰਦੇ ਆ, ਠੀਕ ਆ ਜੀ, ਈਜ਼ੀਲੀ ਜਿਹੜਾ ਤੁਸੀਂ ਪਰਚੇਜ ਕਰ ਲਓ। ਅੱਛਾ ਹਰਵੇਲ, ਕੀ ਡਿਮਾਂਡ ਹੈ ਮਾਲੀ ਦੀ, ਕੀ ਮੰਗ ਕਰਦੇ ਵੀਰ?
ਮੁੱਲ ਸੰਧੂ ਸਾਹਿਬ ਇਹਦਾ 87,000, ਵਿੱਚੋਂ ਥੋੜਾ ਬਹੁਤਾ ਛੋਟ ਛੱਪਾ ਮਾਣ ਤਾਨ ਜ਼ਰੂਰ ਹੋਊਗਾ।
ਹਾਂਜੀ, ਠੀਕ ਹੈ ਜੀ, 87,000 ਚੋਂ।
ਹਾਂਜੀ, ਬਿਲਕੁਲ ਜੀ।
ਲਓ ਦੋਸਤੋ, 87,000 ਦੇ ਵਿੱਚੋਂ ਛੋਟ ਛੱਪਾ ਮਾਣ ਤਾਨ ਹੋ ਜਾਊਗਾ, ਠੀਕ ਆ ਜੀ। ਸੋ ਬਾਕੀ ਬਹੁਤ ਖੂਬਸੂਰਤ ਚੰਗਾ ਮਾਲੀ ਆ। ਸੋ ਨਿਸ਼ਾਨੀਆਂ ਨਿਸ਼ੂਨੀਆਂ ਬਹੁਤ ਘੜ ਕੇ ਲੱਗੀਆਂ ਕਰਮਾਂ ਵਾਲੀ ਨੂੰ, ਠੀਕ ਆ ਜੀ। ਸੋ ਬੱਚੇ ਬੁੱਚੇ ਚੰਗੇ ਪਾਉਂਦਾ। ਬਾਕੀ ਇੱਕ ਵਾਰੀ ਤੁਸੀਂ ਲੈ ਕੇ ਜਾਓਗੇ, ਠੀਕ ਆ ਜੀ, ਮਾਲ ਦੇ ਵਿੱਚ ਕਿਸੇ ਵੀਰ ਨੇ ਰੱਖਣਾ ਤੇ ਕੱਲ ਨੂੰ ਜਿਹੜਾ ਤੁਹਾਡਾ ਸ਼ੌਂਕ ਪੂਰਾ ਹੋ ਜਾਊਗਾ, ਚੰਗੇ ਬੱਚੇ ਲੈ ਲਓਗੇ ਤੁਸੀਂ ਇਸ ਮਾਲੀ ਤੋਂ। ਹਰਵੇਲ, ਇਹ ਅੱਜ ਨਗ ਨੇ ਆਪਣੇ ਕੋਲ ਟੋਟਲ ਵੀਰੇ ਪੰਜ ਕੁ।
ਬਿਲਕੁਲ ਸੰਧੂ ਸਾਹਿਬ, ਸਾਰੇ ਹੀ ਸਾਫ ਸੁਥਰੇ ਆ, ਚੰਗੇ ਆ।
ਹਾਂ
ਆਨਲਾਈਨ ਵੀ ਸੌਦਾ ਕਰਨਾ ਤੇ ਆਪਾਂ ਜ਼ਰੂਰ ਆਪਣੀ ਗਾਰੰਟੀ ਦੇ ਜਿਹੜੇ ਪਸ਼ੂ ਜੋ ਦੁੱਧ ਕਵਾਂਗੇ ਉਹ ਨਿਕਲੂਗਾ।
ਹਾਂਜੀ,
ਕਿਸੇ ਭੈਣ ਭਰਾ ਇੱਥੇ ਵੀ ਆਉਣਾ ਤੇ ਆ ਕੇ ਦੋ ਟਾਈਮ ਆਪਦੀ ਤਸੱਲੀ ਕਰ ਸਕਦਾ ਵਾ।
ਬਿਲਕੁਲ ਜੀ।
ਬਾਕੀ ਜੋ ਆਪਾਂ ਮਤਲਬ ਫਿਲਹਾਲ ਜਿਹੜਾ ਕਿਹਾ ਵਾ ਉਹੀ ਸਭ ਕੁਝ ਨਿਕਲੂਗਾ।
ਠੀਕ ਹੈ, ਇੱਕ ਹਰਵੇਲ ਨੰਬਰ ਕਰ ਦਈਏ ਸਾਂਝੇ ਆਪਾਂ।
9906382025, 9906382025।
ਠੀਕ ਹੈ ਜੀ। ਲਓ ਵੀ ਕਿਸਾਨ ਵੀਰੋ, ਇਹ ਸਨ ਵੀਰ ਹਰਵੇਲ ਸਿੰਘ, ਪਿੰਡ ਜੌੜ ਸਿੰਘ ਵਾਲਾ, ਤਹਿਸੀਲ ਪੱਟੀ ਆ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਆਓ ਇੱਥੇ ਆਣ ਕੇ ਆਪਣੀ ਨਰਕ ਪਰਖਾ ਤਸੱਲੀ ਕਰੋ। ਦੁਧਾਰੂ ਪਸ਼ੂ ਜਿਹੜੇ ਦੁੱਧ ਤੇ ਚੱਲਣ ਡਏ, ਆਪਾਂ ਤੁਹਾਨੂੰ ਚਾਰ ਦਿਖਾਤੇ ਆ, ਇੱਕ ਵੈੜ ਸੀ, ਤਿੰਨ ਮੱਝਾਂ ਝੋਟੀਆਂ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।